ਹਰਿਆਣਾ ਦੇ ਸੀਨੀਅਰ IPS ਅਧਿਕਾਰੀ ਵਾਈ ਪੂਰਨ ਕੁਮਾਰ ਵੱਲੋਂ ਖੁਦਕੁਸ਼ੀ ਦੇ 9ਵੇਂ ਦਿਨ ਉਹਨਾਂ ਦਾ ਪੋਸਟਮਾਰਟਮ ਅੱਜ ਕੀਤਾ ਜਾ ਰਿਹਾ ਹੈ। ਮਰਹੂਮ IPS ਅਧਿਕਾਰੀ ਦੀ IAS ਪਤਨੀ ਅਮਨੀਤ ਪੀ ਕੁਮਾਰ ਸਵੇਰੇ ਆਪਣੀ ਸਹਿਮਤੀ ਉਹਨਾਂ ਵੱਲੋਂ ਦੇ ਦਿੱਤੀ ਗਈ ਸੀ। ਉਹ ਵੀ ਚੰਡੀਗੜ੍ਹ PGI ਵਿਖੇ ਇਸ ਵੇਲੇ ਮੌਜੂਦ ਨੇ। ਮੈਡੀਕਲ ਬੋਰਡ ਵੱਲੋਂ ਪੂਰਨ ਕੁਮਾਰ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਹੈ। ਪੋਸਟਮਾਰਟਮ ਦੀ ਵੀਡੀਓਗ੍ਰਾਫੀ ਇੱਕ ਮੈਜਿਸਟ੍ਰੇਟ ਅਤੇ ਫੋਰੈਂਸਿਕ ਬੈਲਿਸਟਿਕ ਮਾਹਰਾਂ ਦੀ ਮੌਜੂਦਗੀ ਦੇ ਵਿੱਚ ਕੀਤਾ ਜਾ ਰਿਹਾ ਹੈ। ਪੂਰਨ ਕੁਮਾਰ ਦਾ ਅੰਤਿਮ ਸੰਸਕਾਰ ਵੀ ਸ਼ਾਮ ਤੱਕ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। 51 ਮੈਂਬਰੀ ਕਮੇਟੀ ਦੇ ਚੇਅਰਮੈਨ ਪ੍ਰੋਫੈਸਰ ਜੈ ਨਾਰਾਇਣ ਦਾ ਕਹਿਣਾ ਹੈ ਕਿ ਹਰਿਆਣਾ ਸਰਕਾਰ ਨੇ ਉਹਨਾਂ ਦੀ ਮੰਗ ਦੇ ਮੁਤਾਬਕ DGP ਨੂੰ ਛੁੱਟੀ ਤੇ ਭੇਜ ਦਿੱਤਾ ਹੈ ਅਤੇ ਰੋਹਤਕ ਦੇ SP ਨੂੰ ਪਹਿਲਾਂ ਹੀ ਹਟਾ ਦਿੱਤਾ ਗਿਆ ਤੇ ਹੁਣ ਸਰਕਾਰ ਆਪਣਾ ਕੰਮ ਕਰ ਰਹੀ ਹੈ। ਚੇਅਰਮੈਨ ਨੇ ਦੱਸਿਆ ਕਿ ਕਮੇਟੀ ਹੁਣ ਮੰਗ ਕਰਦੀ ਹੈ ਕਿ ਚੰਡੀਗੜ੍ਹ ਪੁਲਿਸ ਨਿਰਪੱਖ ਜਾਂਚ ਕਰੇ। ਇਸ ਲਈ ਅੱਜ ਦੁਪਹਿਰ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਨਾਲ ਵੀ ਮੁਲਾਕਾਤ ਕੀਤੀ ਜਾਵੇਗੀ ਅਤੇ ਕਾਨੂੰਨੀ ਤਰੀਕਿਆਂ ਦੇ ਨਾਲ ਜਾਂਚ ਅੱਗੇ ਵਧਾਉਣ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਉਹਨਾਂ ਨੂੰ ਸੌਂਪਿਆ ਜਾਵੇਗਾ। IAS ਅਧਿਕਾਰੀ ਅਮਨੀਤ ਪੀ ਕੁਮਾਰ ਨੇ ਬੁੱਧਵਾਰ ਨੂੰ ਸਵੇਰੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਸੀ ਕਿ ਚੰਡੀਗੜ੍ਹ ਪੁਲਿਸ ਨੇ ਉਹਨਾਂ ਨੂੰ ਨਿਰਪੱਖ ਜਾਂਚ ਦਾ ਭਰੋਸਾ ਦਿੱਤਾ ਹੈ। ਹਰਿਆਣਾ ਸਰਕਾਰ ਨੇ ਇਹ ਵੀ ਕਿਹਾ ਸੀ ਕਿ ਦੋਸ਼ੀ ਪਾਏ ਜਾਣ ਵਾਲੇ ਕਿਸੇ ਵੀ ਅਧਿਕਾਰੀ ਵਿਰੁੱਧ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਲਈ ਉਹਨਾਂ ਇਹ ਦੱਸਿਆ ਹੈ ਕਿ ਮੈਂ ਆਪਣੇ ਪਤੀ ਵਾਈ ਪੂਰਨ ਕੁਮਾਰ ਦਾ ਪੋਸਟਮਾਰਟਮ ਕਰਨ ਲਈ ਸਹਿਮਤੀ ਦਿੱਤੀ ਹੈ। ਉਹਨਾਂ ਅੱਗੇ ਕਿਹਾ ਕਿ ਮੈਂ ਇਹ ਵੀ ਯਾਦ ਰੱਖਿਆ ਕਿ ਸਬੂਤ ਪ੍ਰਾਪਤ ਕਰਨ ਅਤੇ ਨਿਆਂ ਪ੍ਰਦਾਨ ਕਰਨ ਨੂੰ ਯਕੀਨੀ ਬਣਾਉਣ ਦੇ ਲਈ ਸਮੇਂ ਸਿਰ ਪੋਸਟਮਾਰਟਮ ਜ਼ਰੂਰੀ ਹੈ। ਇਸ ਲਈ ਮੈਂ ਫੈਸਲਾ ਕੀਤਾ ਕਿ ਡਾਕਟਰਾਂ ਦਾ ਇੱਕ ਬੋਰਡ, ਜਿਸ ਦੇ ਵਿੱਚ ਬੈਲਿਸਟਿਕ ਮਾਹਰ ਵੀ ਸ਼ਾਮਲ ਹੋਣਗੇ, ਪੋਸਟਮਾਰਟਮ ਉਹਨਾਂ ਵੱਲੋਂ ਕੀਤਾ ਜਾਵੇਗਾ। ਇੱਕ ਮੈਜਿਸਟ੍ਰੇਟ ਵੀ ਮੌਜੂਦ ਹੋਵੇਗਾ ਅਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਣ ਦੇ ਲਈ ਪੂਰੀ ਪ੍ਰਕਿਰਿਆ ਦੀ ਵੀਡੀਓਗ੍ਰਾਫੀ ਵੀ ਕੀਤੀ ਜਾਵੇਗੀ। ਉਹਨਾਂ ਦੱਸਿਆ ਹੈ ਕਿ ਉਹਨਾਂ ਨੂੰ ਨਿਆਂਪਾਲਿਕਾ ਅਤੇ ਪੁਲਿਸ ਅਧਿਕਾਰੀਆਂ ਤੇ ਪੂਰਾ ਵਿਸ਼ਵਾਸ ਹੈ। ਉਹਨਾਂ ਨੂੰ ਉਮੀਦ ਹੈ ਕਿ ਜਾਂਚ ਪੂਰੀ ਬਿਨਾਂ ਕਿਸੇ ਪੱਖਪਾਤ ਤੇ ਜਲਦ ਹੀ ਜਾਂਚ ਪੂਰੀ ਹੋਵੇਗੀ ਤਾਂ ਜੋ ਸੱਚਾਈ ਸਾਹਮਣੇ ਆ ਸਕੇ। ਉਹਨਾਂ ਇਹ ਵੀ ਕਿਹਾ ਕਿ ਉਹ ਜਾਂਚ ਦੇ ਵਿੱਚ ਪੂਰਾ ਸਹਿਯੋਗ ਕਰਨਗੇ ਅਤੇ ਜਾਂਚ ਇਸ ਮਾਮਲੇ ਦੇ ਵਿੱਚ ਜਦ ਤੱਕ ਜਾਂਚ ਪੂਰੀ ਨਹੀਂ ਹੁੰਦੀ, ਉਹ ਇਸ ਮਾਮਲੇ ਦੇ ਵਿੱਚ ਕੋਈ ਵੀ ਟਿੱਪਣੀ ਨਹੀਂ ਕਰਨਗੇ। ਸੋ ਤੁਹਾਨੂੰ ਦੱਸ ਦਈਏ, ਇਸ ਪੂਰੇ ਮਾਮਲੇ ਨੂੰ ਲੈ ਕੇ ਪਿਛਲੇ 9 ਦਿਨਾਂ ਤੋਂ ਲਗਾਤਾਰ IPS ਪੂਰਨ ਕੁਮਾਰ ਦੇ ਪਰਿਵਾਰ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਤੇ ਇਸ ਮਾਮਲੇ ਦੇ ਵਿੱਚ ਦੋਸ਼ੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, IPS ਅਧਿਕਾਰੀ ਪੂਰਨ ਕੁਮਾਰ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਸੀ। ਉਸ ਤੋਂ ਬਾਅਦ ਉਹਨਾਂ ਦਾ ਲਿਖਿਆ ਹੋਇਆ ਇੱਕ ਪੱਤਰ ਬਰਾਮਦ ਹੋਇਆ ਸੀ, ਜਿਸ ਪੱਤਰ ਦੇ ਵਿੱਚ ਉਹਨਾਂ ਵੱਲੋਂ ਹਰਿਆਣਾ ਦੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਗਏ ਸਨ। ਉਸੇ ਦਿਨ ਤੋਂ ਪਰਿਵਾਰ ਦੇ ਵੱਲੋਂ ਅਤੇ IPS ਪੂਰਨ ਕੁਮਾਰ ਦੇ ਸਮਰਥਕਾਂ ਦੇ ਵੱਲੋਂ ਇਹ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਇਸ ਮਾਮਲੇ ਦੇ ਵਿੱਚ ਨਿਰਪੱਖ ਜਾਂਚ ਹੋਵੇ ਅਤੇ ਦੋਸ਼ੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ। ਸੋ ਇਸੇ ਕਰਕੇ 9 ਦਿਨਾਂ ਤੱਕ ਉਹਨਾਂ ਦੇ ਮ੍ਰਿਤਕ ਸਰੀਰ ਦਾ ਪੋਸਟਮਾਰਟਮ ਨਹੀਂ ਕੀਤਾ ਗਿਆ ਤੇ ਹੁਣ ਪਰਿਵਾਰ ਵੱਲੋਂ, ਉਹਨਾਂ ਦੀ ਪਤਨੀ ਵੱਲੋਂ ਸਹਿਮਤੀ ਤੋਂ ਬਾਅਦ ਅੱਜ ਉਹਨਾਂ ਦਾ ਪੋਸਟਮਾਰਟਮ ਹੈ ਉਹ ਕੀਤਾ ਜਾ ਰਿਹਾ ਹੈ।
आज बड़े दुखी हृदय से सूचना दी जा रही है कि भाई पूरन कुमार जी जो ADGP थे हरियाणा, 7 अक्टूबर को उनकी डेथ हुई और काफ़ी दिन तक परिवार इंतज़ार करता रहा कि DGP Haryana और SP Rohtak को गिरफ्तार किया जाए। काफ़ी लोग आए, नेता लोग आए, प्रचारक आए, चिंतक आए, बुद्धिजीवी लोग आए, समाज आया, मीडिया आया। इस बात के लिए हम सबके आभारी हैं। मेरे परिवार की तरफ से ये आपको मैसेज देना है कि भाई पूर्ण कुमार जी का जो PGI Chandigarh में आज पोस्टमार्टम हुआ है, आज उनको कोठी नंबर 132 सेक्टर 24A Chandigarh से यहाँ से चलेंगे 4 बजे, जो सेक्टर 25 है शमशान घाट चंडीगढ़ का, उसमें उनका संस्कार किया जाएगा। मैं आपके माध्यम से पूरे देश को, पूरी दुनिया को ये बताना चाहता हूँ, हमें जस्टिस नहीं मिला, मगर जैसे भी हालातों में समाज ने हमारा साथ दिया। आज हमारे को ये संस्कार का जो टाइम है 4 बजे का है, सेक्टर 25 शमशान घाट में, और यहाँ से चलेंगे। मैं ये बात दोहराना चाहता हूँ कि जो हमारा धरना था आज का, उसको हम नहीं करेंगे। उसके लिए मीटिंग करेंगे, हमारी कमेटी की मीटिंग होगी, जो न्याय हमारी कमेटी है, उसके बाद हम नया फैसला जो भी कमेटी करेगी बताएंगे। मगर आज जो हमारा 17 सेक्टर में धरना था उसको कैंसिल कर दिया गया है। और बड़े दुखी हृदय से आज जितने देश के लोग हैं, जहाँ भी चंडीगढ़, मोहाली, Punjab, हरियाणा जो आ सकते हैं, उनको दिल के हृदय से अपील है, परिवार की तरफ से आएँ और वाई पूर्ण कुमार जी को आप अपने हाथों से आके संस्कार करें। धन्यवाद, धन्यवाद।
ਸਰ, ਆਪਣਾ ਨਾਮ ਬੋਲ
ਸਰ।
ਮੇਰਾ ਨਾਮ ਰੇਸ਼ਮ ਸਿੰਘ ਕਾਹਲੋਂ ਹੈ।
ਰੇਸ਼ਮ ਜੀ, ਥੋੜਾ ਜਿਹਾ ਪਲੀਜ਼ ਦੱਸ ਦਿਓ, ਕਿਉਂਕਿ ਪਰਿਵਾਰ 8 ਦਿਨ ਹੋ ਗਏ ਸੀ, ਪਰਿਵਾਰ ਨੇ ਕਿਹਾ ਅਸੀਂ ਤਾਂ ਤੱਕ ਪੋਸਟਮਾਰਟਮ ਨਹੀਂ ਕਰਵਾਵਾਂਗੇ, ਅਸੀਂ ਅੰਤਿਮ ਸੰਸਕਾਰ ਨਹੀਂ ਕਰਾਂਗੇ ਜਦ ਤੱਕ ਇਨਸਾਫ ਨਹੀਂ ਮਿਲਦਾ। ਤੁਸੀਂ ਕਹਿ ਰਹੇ ਹੋ ਸਾਨੂੰ ਇਨਸਾਫ ਹਲੇ ਨਹੀਂ ਮਿਲਿਆ, ਫਿਰ ਕੀ ਇਹੋ ਜੀ ਸਮੀਖਿਆ ਹੋ ਗਿਆ, ਇਹੋ ਜਿਹਾ ਕੀ ਹੋ ਗਿਆ ਕਿ ਤੁਸੀਂ ਫਿਰ ਮੰਨ ਗਏ ਹੋ ਪੋਸਟਮਾਰਟਮ ਲਈ?
ਚੰਡੀਗੜ੍ਹ ਪੁਲਿਸ ਨੇ ਜੋ ਮੋਟੀ ਮੋਟੀ ਜਾਣਕਾਰੀ ਹੈ, ਕੋਈ ਕੋਰਟ ਵੱਲੋਂ ਕੁਝ ਲੈ ਕੇ ਕੀਤਾ ਹੈ ਔਰ ਬਾਡੀ ਬਹੁਤ ਦਿਨ ਹੋ ਗਏ ਸੀ ਜੀ। ਸਰਕਾਰ ਨੂੰ ਚਾਹੀਦਾ ਸੀ, ਚਾਹੇ ਹਰਿਆਣਾ ਗਵਰਨਮੈਂਟ ਹੈ, ਚਾਹੇ ਸੈਂਟਰਲ ਗਵਰਨਮੈਂਟ ਹੈ, ਉਹਨੂੰ ਚਾਹੀਦਾ ਸੀ, ਕਿਉਂਕਿ ਯੂਟੀ ਜਿਹੜਾ ਸਭ ਨੂੰ ਪਤਾ ਕਿ ਉਹ ਮਾਨਯੋਗ ਪ੍ਰਧਾਨ ਮੰਤਰੀ ਦੇ ਅੰਡਰ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਆਪ ਸੰਗਿਆਨ ਲੈ ਕੇ ਮਸਲਾ ਹੱਲ ਕਰਾਉਣਾ ਚਾਹੀਦਾ ਸੀ, ਉਹ ਨਹੀਂ ਕਰਾ ਸਕੇ, ਸਰਕਾਰ ਵਿਫਲ ਹੋਈ ਹੈ। ਔਰ ਸਮਾਜਿਕ ਲੋਕਾਂ ਨਾਲ ਸਲਾਹ ਕਰਕੇ, ਸਾਰਿਆਂ ਨਾਲ ਸਲਾਹ ਕਰਕੇ, ਸਾਨੂੰ ਜਦੋਂ ਉਹਨਾਂ ਨੇ ਪੋਸਟਮਾਰਟਮ ਲਈ ਉਹਨਾਂ ਨੇ ਆਰਡਰ ਲਏ, ਜੋ ਵੀ ਕੀਤਾ, ਸਾਨੂੰ ਉਹ ਸਾਰਾ ਕੁਝ ਮੰਨਣਾ ਪੈਣਾ। ਹੁਣ ਅਸੀਂ ਉਹਨੂੰ ਬਚਾ ਤਾਂ ਨਹੀਂ ਸਕੇ ਬਾਈ ਪੂਰਨ ਕੁਮਾਰ ਜੀ ਨੂੰ, ਪਰ ਪਰਿਵਾਰ ਇਹ ਚਾਹੁੰਦਾ ਕਿ ਅਸੀਂ ਆਪਣੇ ਹੱਥਾਂ ਨਾਲ ਉਹਨਾਂ ਦਾ ਆਪਣੇ ਹੱਥਾਂ ਨਾਲ ਸੰਸਕਾਰ ਕਰ ਦਈਏ। ਹਾਲਾਤ ਐਸੇ ਨੇ, ਕੋਈ ਛੁਪੇ ਹੋਏ ਨਹੀਂ ਹੈ। हालातों के आधार पर ये करना पड़ रहा है। प्रोटेस्ट बहुत लंबा हो गया। सरकार को चाहिए था जस्टिस देती, नहीं दे पाई सरकार। इसमें केंद्र सरकार, हरियाणा सरकार और यूटी प्रशासन विफल हो गया।
ਇੱਕ ਸਵਾਲ ਇਹ ਵੀ ਹੈ, ਕਿਉਂਕਿ ਕੱਲ ਜਿਸ ਤਰੀਕੇ ਨਾਲ ਇੱਕ ਏਐਸਆਈ ਨੇ ਸੁਸਾਈਡ ਕੀਤਾ, ਸਵਾਲ ਇਹ ਬਣ ਗਏ ਬੜੇ ਸਾਰੇ, ਜਿਸ ਤਰੀਕੇ ਨਾਲ ਏਡੀਜੀਪੀ ਦੇ ਉੱਤੇ ਸਵਾਲ ਚੁੱਕੇ ਗਏ ਤੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ ਕਿ ਪਰਿਵਾਰ ਇਸ ਕਰਕੇ ਜਿਹੜਾ ਹੈਗਾ ਉਹ ਥੋੜਾ ਸੌਫਟ ਹੋ ਗਿਆ, ਇਸ ਕਰਕੇ ਜਿਹੜਾ ਹੈਗਾ ਸੰਸਕਾਰ ਕੀਤਾ ਗਿਆ। ਕਾਰਨ ਕੀ ਹੈ? ਕੀ ਇਹ ਕਾਰਨ ਸੀਗਾ ਵਿੱਚ ਜਾਂ ਗੱਲਾਂ ਕੁਝ ਹੋਰ ਨਿਕਲ ਗਈਆਂ? ਕਿਉਂਕਿ ਚੰਡੀਗੜ੍ਹ ਪੁਲਿਸ ਨੇ ਇਹ ਵੀ ਕਿਹਾ ਸੀ ਕਿ ਲੈਪਟਾਪ ਹਲੇ ਤੱਕ ਨਹੀਂ ਦਿੱਤਾ ਗਿਆ, ਡਾਕੂਮੈਂਟਸ ਨਹੀਂ ਦਿੱਤੇ ਗਏ। ਕਿ ਉਹ ਪਰਿਵਾਰ ਨੇ ਸਹਿਮਤੀ ਬਣਾ ਲਈ ਹੈ ਕਿ ਉਹ ਦੇਣਗੇ ਹੁਣ ਚੰਡੀਗੜ੍ਹ ਪੁਲਿਸ ਨੂੰ ਇਨਵੈਸਟੀਗੇਸ਼ਨ ਲਈ?
ਦੇਖੋ, ਇਹਨਾਂ ਹਾਲਾਤਾਂ 'ਚ ਕੀ ਗੱਲਬਾਤ ਹੋਈ ਹੈ, ਅਸੀਂ ਤਾਂ ਕੱਲ ਮੀਟਿੰਗ ਲੱਗੇ ਰਹੇ, कल हम मीटिंग में बैठे रहे, बातचीत हुई। कहीं ना कहीं प्रशासन और सेंट्रल गवर्नमेंट और हरियाणा गवर्नमेंट ने किसी फ्रंट पे जस्टिस ना देते हुए ये मजबूरी में सारा कुछ जो उन्होंने कोर्ट से किया, जैसे भी किया करके पोस्टमार्टम, अभी बॉडी आने वाली है और यहाँ से लगभग 2 बजे के आसपास या 2:30 बजे के आसपास चलेंगे। तो आपके माध्यम से सबको मैसेज है। धन्यवाद।